ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ 3 January ਨੂੰ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ 2023, ਤੇ ਜਿਹੜਾ ਸਮਾਂ ਹੈਗਾ ਦੋਸਤੋ ਤਕਰੀਬਨ 4:30 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ। ਜਿਸ ਘਰ ਤੋਂ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਹੈਗਾ। ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ ਆਏ ਸੀਗੇ ਤੇ ਦੋ ਤੁਹਾਨੂੰ ਜਿਹੜੀਆਂ ਦੋਸਤੋ ਮੱਝਾਂ ਦਿਖਾ ਦੇਣੀਆਂ ਨੇ, ਤਕਰੀਬਨ ਤਾਜ਼ੀਆਂ ਸੂਈਆਂ ਤੱਕ ਪੂਰੀ ਇਨਫੋਰਮੇਸ਼ਨ ਡਿਟੇਲ ਹੈਗੀ ਜਿਹੜੀ ਇਹਨਾਂ ਦੀ ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਐਨੀਮਲ ਜਿਹੜੇ ਦੋਸਤੋ ਖਾਸ ਤੌਰ ਤੇ ਜਿਹੜੇ ਤਾਜ਼ੇ ਸੂਏ ਨੇ, ਸੂਏ ਸੂਏ ਪਸ਼ੂ ਦੀ ਤਸੱਲੀ ਜਿਹੜੀ ਹੈਗੀ ਇੱਕ ਟਾਈਮ ਦੀ ਦੋ ਟਾਈਮ ਦੀ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਬਾਕੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆ ਉਹ ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ। ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ ਬਾਈ ਬਲਵਿੰਦਰ ਸਿੰਘ ਸੰਧੂ ਹੋਰਾਂ ਦੇ ਕੋਲ। ਆਜੋ ਭਾਜੀ। ਬਾਈ ਜੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਠੰਡ ਬਣ ਗਈ।
ਹਾਂ ਪੂਰੀ ਠੰਡ ਆ ਵੀਰ।
ਪੂਰੀ ਠੰਡ ਬਣ ਗਈ।
ਤੇ ਬਾਕੀ ਵੀਰਾਂ ਨੂੰ ਵੀ ਬਹੁਤ ਹਰ ਵਾਰ ਦੀ ਤਰ੍ਹਾਂ ਸੁਨੇਹਾ ਹੈਗਾ, ਖਾਸ ਤੌਰ 'ਤੇ ਧੁੰਦ ਬਹੁਤ ਜ਼ਿਆਦੀ ਆ ਤੇ ਟਰੈਵਲ ਵੀ ਬਿਲਕੁਲ ਜਿਹੜਾ ਗੱਡੀਆਂ ਤੇ ਬਾਈਕ ਤੇ ਮੋਟਰਸਾਈਕਲਾਂ 'ਤੇ ਬਿਲਕੁਲ ਉਨੀ ਕੁ ਜਿਹੜੀ ਸਪੀਡ ਲਿਮਟ ਦੇ ਨਾਲ ਜਿਹੜੀ ਦੋਸਤੋ ਡਰਾਈਵ ਕਰਿਆ ਕਰੋ।
ਹਾਂਜੀ। ਆਪਦੀ ਰਫ਼ਤਾਰ ਨਾਲ ਹਿਸਾਬ ਨਾਲ ਹੀ ਜਾਣ।
ਹਾਂ ਹਿਸਾਬ ਨਾਲ।
ਹਾਂ, ਧੁੰਦ
ਬਾਈ ਬਲਵਿੰਦਰ ਸਿੰਘ ਜੀ, ਮੈਂ ਨਾ ਕੱਲ੍ਹ ਆ ਰਿਹਾ ਸੀਗਾ ਗੱਡੀ 'ਤੇ, ਕਹਿ ਤਾਂ ਦੇਣਾ ਹੁੰਦਾ ਵੀ ਗੱਡੀ ਥੋੜ੍ਹਾ ਜਿਹਾ ਹੋਰ ਈਜ਼ੀ ਸੌਖਾ ਕੰਮ ਆ, ਪਰ ਗੱਡੀ 'ਤੇ ਗੱਡੀਆਂ ਦੇ ਮਗਰ ਗੱਡੀਆਂ ਲਾ ਕੇ ਲਿਆਉਣੀਆਂ ਪੈਂਦੀਆਂ, ਬਹੁਤ ਜ਼ਿਆਦਾ ਔਖਾ ਹੋ ਜਾਂਦਾ ਇੰਨੀ ਧੁੰਦ ਦੇ ਵਿੱਚ।
ਅੱਛਾ ਜੀ। ਬੜਾ ਔਖਾ, ਬੜਾ ਔਖਾ, ਬਹੁਤ ਜ਼ਿਆਦਾ, ਬਹੁਤ ਔਖਾ।
ਠੀਕ ਹੈ ਜੀ। ਤੇ ਅੱਜ ਵੀਰ ਜੀ ਆਪਣੇ ਕੋਲ ਵੈਸੇ ਨਗ ਦੋ ਨੇ ਸੇਲ?
ਦੋ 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 ਵੇਖ ਗਏ ਆ।
ਅੱਛਾ ਜੀ।
ਗਾਂ ਤੇ ਮੈਂ ਚਲੇ ਗਏ ਆ।
ਹਾਂਜੀ।
ਇਹਨਾਂ ਦੋਵਾਂ ਦੀ ਮੈਂ ਚੱਲ ਵੀਡੀਓ ਪਾ ਦਿੰਦੇ।
ਜ਼ਰੂਰ ਜੀ।
ਹਾਂਜੀ।
ਸੋ ਦੋਸਤੋ ਦੋ ਮੱਝਾਂ ਹੋਣੀਆਂ ਤਕਰੀਬਨ, ਤੇ ਇੱਕ ਵਾਰੀ ਮੈਂ ਤੁਹਾਨੂੰ ਪ੍ਰੋਪਰ ਦਿਖਾ ਦਿੰਦਾ। ਆਹ ਪਸ਼ੂ ਨੇ, ਇਹਨਾਂ ਦੀ ਇਨਫੋਰਮੇਸ਼ਨ ਆਪਾਂ ਬਾਈ ਹੋਰਾਂ ਤੋਂ ਲੈ ਲੈਂਦੇ ਹਾਂ। ਤੇ ਵੀਰ ਜੀ ਕੀ ਡਿਟੇਲ ਹੈਗੀ ਆ ਜੇਕਰ ਪਹਿਲੇ ਨੰਬਰ ਦੇ ਵਾਲੀ ਇਸ ਮੱਝ ਦੀ ਆਪਾਂ ਗੱਲ ਕਰੀਏ?
ਇਹ ਦੂਜੇ ਦੂਜੇ ਸੂਏ ਸੂਈ ਝੋਟੀ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਦੂਜਾ ਸੂਆ ਸੂਈ ਹੈ ਤੇ ਦਿਨ ਫਿਰ ਕਿੰਨੇ ਕੁ ਹੋ ਗਏ?
ਸੂਈ ਨੂੰ ਹੋ ਗਏ 10-12 ਦਿਨ।
10-12 ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਪਿੱਠ ਪੁੱਠ ਦੀ ਬਹੁਤ ਵਧੀਆ ਰਾਜੀ ਜਿਹੜੀ ਦੋਸਤੋ ਮੱਝ ਹੈਗੀ ਆ, ਵੇਖੋ ਬਿਲਕੁਲ ਮਾਲੀਆਂ ਦਾ ਜਿਹੜਾ ਸਟਰਕਚਰ ਲੱਗਾ ਹੈਗਾ, ਕੱਦ ਕਾਠ ਵੀ ਪੂਰਾ।
ਐਂ ਘੁਮਾ।
ਤੇ ਬਾਕੀ ਤਸੱਲੀ ਦੇ ਨਾਲ ਆਪਾਂ ਤੁਹਾਨੂੰ ਦਿਖਾਵਾਂਗੇ ਖੋਲ ਕੇ। ਬਸ 10-12 ਦਿਨ ਹੋ ਗਏ ਜੀ ਕਰੈਕਟ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਜੀ ਦੁੱਧ ਹੁਣ ਮੌਕੇ ਦਾ ਕਿੰਨਾ ਚਵਾ ਦੋਗੇ?
ਦੁੱਧ 12 ਕਿਲੋ।
12 ਕਿੱਲੋ ਜਿਹੜਾ ਦੋਸਤੋ ਤੁਸੀਂ ਇਸ ਦੇ ਥੱਲੇ ਚਵਾਈ ਜਿਹੜੀ ਕਰ ਸਕਦੇ ਜੀ। ਆਹ ਦੇਖੋ, ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਦੇਖ ਲਓ ਚੰਗੀ ਤਰ੍ਹਾਂ, ਤੇ ਆਹ ਬਹਿਣੀ ਵਾਲੇ ਪਾਸੇ ਤੋਂ ਜਿਹੜਾ ਤੁਸੀਂ ਥਣਾਂ ਦੀ ਸ਼ੇਪ, ਹਵਾਨੇ ਦਾ ਜਿਹੜਾ ਆਕਾਰ ਹੈਗਾ ਉਹ ਤਸੱਲੀ ਦੇ ਨਾਲ ਦੇਖ ਲਓ।
ਠੀਕ ਹੈ ਜੀ, ਇੱਦਾਂ ਦਾ ਥਣ ਆ ਤੇ ਬਿਲਕੁਲ ਮੁੱਠੀ ਵਾਲੇ ਥਣ ਨੇ ਤੇ ਬੋਡੀ ਬਣਤਰ ਦੀ ਬਹੁਤ ਵਧੀਆ ਹੈਗੀ ਆ, ਰਾਜੀ ਆ। ਮੈਂ ਤੁਹਾਨੂੰ ਪਹਿਲਾਂ ਜਿਹੜਾ ਜ਼ਿਕਰ ਕਰ ਦਿੱਤਾ ਸੀ, ਇੱਕ ਬੁੱਲ ਦਾ ਮਾਲੀਆਂ ਦਾ ਭੁਲੇਖਾ ਪਾਉਂਦੀ ਹੈ ਕਿਉਂਕਿ ਰਾਜੀ ਆ। ਤੇ ਬਾਕੀ ਵੀਰ ਜੀ ਇਹਨੂੰ ਖੋਲ ਕੇ ਦਿਖਾਈਏ ਵੀਰਾਂ ਨੂੰ ਸਾਹਮਣੇ ਇੱਧਰ।
ਲਓ ਜੀ, ਲਓ ਲਓ। ਆ ਜਾਣੀ ਤੇ।
ਵਧੇਰੇ ਜਿਹੜਾ ਦੋਸਤੋ ਪਸ਼ੂ ਹੈਗਾ ਗ੍ਰੇਡਡ ਪਸ਼ੂ ਦੇ ਵਿੱਚ ਤੁਸੀਂ ਬੇਸ਼ੱਕ ਮੰਨ ਸਕਦੇ ਹੋ, ਕਿਉਂਕਿ ਮੱਥਾ ਵੀ ਬੱਲਾ, ਅੱਖਾਂ ਦੇ ਵਿੱਚ ਜਵਾਬ ਆ ਪਸ਼ੂ ਦੇ। ਤੇ ਆਹ ਦੇਖੋ ਜੀ, ਪਿੱਠ ਪੁੱਠੇ ਦੀ ਜਿਹੜੀ ਆ ਦੋਸਤੋ ਵਧੀਆ ਹੈਗੀ ਬਣਤਰ ਵਾਈਜ਼ ਦੇਖੀਏ ਜੇ ਸਟਰਕਚਰ ਚੰਗਾ ਹੈਗਾ ਮੱਝ ਦਾ। ਤੇ ਹਵਾਨੇ ਦੀ ਜਿਹੜੀ ਬਣਤਰ ਆ ਤਕਰੀਬਨ ਉਹ ਵੀ ਤੁਹਾਡੇ ਸਾਹਮਣੇ ਆ। ਹਜੇ ਮੈਂ ਜਿਹੜਾ ਟਾਈਮ ਹੈਗਾ ਸਮਾਂ ਤਕਰੀਬਨ 4:30 ਵਜੇ ਦਾ ਜਿਹੜਾ ਸਮਾਂ ਹੈਗਾ ਸ਼ਾਮ ਦਾ। ਤੇ ਚੁਆਈ ਪ੍ਰੋਪਰ ਹੁਣ ਵੀ ਕੁਝ ਕੁ ਸਮੇਂ ਬਾਅਦ ਵੀਰ ਹੋਣਾ ਕਰ ਲੈਣੀ ਆ। ਤੇ ਜੇਕਰ ਤੁਸੀਂ ਸੌਦਾ ਕਰਦੇ ਹੋ ਤਾਂ ਮਾਰਨਿੰਗ ਤੁਸੀਂ ਇੱਕ ਟਾਈਮ ਦੀ ਚੁਆਈ ਆ ਉਹ ਵੀ ਘਰ ਵਿਜ਼ਿਟ ਕਰਕੇ ਕਰ ਸਕਦੇ ਜੀ। ਆਹ ਦੇਖੋ ਜੀ,
ਲੈ ਚਲੇ ਜੀ।
ਲੈ ਜਾਓ ਜੀ। ਨੀਚੇ ਜਿਹੜਾ ਮੇਲ ਕਾਫ ਆ, ਨੀਚੇ ਕੱਟਾ ਹੈਗਾ ਦੋਸਤੋ, ਕੱਟਾ ਮੈਂ ਤੁਹਾਨੂੰ ਦਿਖਾ ਦਿੰਦਾ ਪ੍ਰੋਪਰ। ਠੀਕ ਹੈ ਜੀ, ਸੋ ਆਹ ਕੱਟਾ ਹੈਗਾ ਦੋਸਤੋ। ਠੀਕ ਹੈ ਜੀ, ਮੇਲ ਕਾਫ ਕੱਟਾ ਇਸ ਦੇ ਨੀਚੇ ਆ। ਤੇ ਬਾਕੀ ਵੀਰ ਜੀ ਡਿਮਾਂਡ ਕੀ ਕਰ ਦਿੱਤੀ ਹੈ?
ਮਾਨ ਸੰਧੂ ਸਾਹਿਬ, ਮੈਂ ਜ਼ਿਆਦਾ ਰੁਪਈਆਂ ਦੀ ਆਪਾਂ 82 ਦੀ ਝੋਟੀ ਦੇ ਦਿਆਂਗੇ।
82 ਦੀ।
ਹਾਂਜੀ, 82,000।
ਕੋਈ ਮਾਨਤਾਨ ਹੋ ਜਾਏਗਾ ਵਿੱਚ ਜੀ?
ਕਰਦਾ ਕਰਦਾ, ਜੇ ਤੁਸੀਂ ਆਖੋਗੇ ਕਰਦਾ।
ਹਾਂਜੀ, ਨਹੀਂ ਜ਼ਰੂਰ ਜੀ ਕਰਨਾ ਹੈ, ਕੋਈ ਭੈਣ ਭਰਾ ਕੋਈ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਜ਼ਰੂਰ ਕਰਿਆ ਕਰਨਾ ਜੀ।
ਜ਼ਰੂਰ ਕਰਦਾ, ਜ਼ਰੂਰ ਕਰਦਾ। ਕਿੰਨੇ ਕਰਦਾ ਕਰਦਾ ਕਰ।
ਠੀਕ ਹੈ ਜੀ। ਇਸ ਤੋਂ ਬਾਅਦ ਦੋਸਤੋ ਦੂਜੇ ਨੰਬਰ 'ਤੇ ਵੀਰ ਹੁਣਾਂ ਕੋਲ ਇੱਕ ਹੋਰ ਮੱਝ ਆ। ਠੀਕ ਹੈ ਜੀ, ਇਹ ਵੀ ਆਪਾਂ ਪੂਰੀ ਇਨਫੋਰਮੇਸ਼ਨ ਲੈ ਲਈਏ ਇਹਦੀ ਵੀ। ਤੇ ਸਿੰਗਾਂ ਦੀ ਮੂੰਹ ਮੱਥੇ ਦੀ ਬਣਤਰ ਜਿਹੜੀ ਹੈਗੀ ਬਿਲਕੁਲ ਤੁਹਾਡੇ ਸਾਹਮਣੇ ਆ। ਹਵਾਨਾ ਜਿਹੜਾ ਉਹ ਬਹੁਤ ਵਧੀਆ ਲੱਗਾ ਹੈਗਾ ਇਹਨੂੰ ਵੀ। ਤਕਰੀਬਨ ਦੁੱਧ ਪੁੱਛ ਲੈਂਦੇ ਆਪਾਂ ਕਿੰਨਾ ਹੁਣ ਮੌਕੇ ਦਾ ਰੈਡੀ ਹੈ। ਤੇ ਵੀਰ ਜੀ ਕੀ ਡਿਟੇਲ ਹੈਗੀ, ਕਿੰਨੇ ਕੁ ਦਿਨ ਦੀ ਸੂਈ ਇਹ ਮੱਝ?
ਇਹ ਹਫ਼ਤੇ ਦੀ ਸੂਈ ਹੈ ਜੀ।
ਇੱਕ ਹਫ਼ਤੇ ਦੀ।
ਹਾਂਜੀ, ਹਫ਼ਤਾ ਹੋ ਗਿਆ ਸੂਈ।
ਤੇ ਹੁਣ ਤਕਰੀਬਨ ਮੌਕੇ ਦਾ ਕਿੰਨਾ ਕੁ ਤਿਆਰ ਹੈ ਜੀ?
ਦੁੱਧ 11 ਕਿਲੋ ਤਿਆਰ ਹੈ ਸਾਡੇ।
11 ਕਿਲੋ ਜੀ।
ਹਾਂਜੀ।
ਤੇ ਸੂਆ ਵੀਰ ਜੀ ਕਿੰਨਾ ਹੋਊਗਾ?
ਸੂਆ ਤੀਜਾ।
ਤੀਜਾ ਸੂਆ ਦੋਸਤੋ। ਤੇ ਆਹ ਹਵਾਨੇ ਦੀ ਬਣਤਰ ਜਿਹੜੀ ਹੈਗੀ, ਸ਼ੇਪ, ਥਣ ਥੁਣ ਜਿਹੜਾ ਬਿਲਕੁਲ ਤੁਸੀਂ ਤਸੱਲੀ ਦੇ ਨਾਲ ਦੇਖ ਲਓ। ਤੇ ਚਵਾ ਚੋ ਵੀਰੇ ਇੱਕ ਨੰਬਰ ਆ ਬਿਲਕੁਲ।
ਬਹੁਤ ਬੋਲੀ, ਬਹੁਤ ਵਧੀਆ, ਇੱਕ ਨੰਬਰ।
ਠੀਕ ਆ, ਚਵਾ ਬਾਈ ਠੀਕ ਆ।
ਚਵਾਈ ਦੀ ਗਰੰਟੀ ਮੈਂ ਦੀ।
ਬੱਚਾ ਮਗਰ ਇਹਦੇ ਵੀ ਕੱਟਾ ਹੀ ਹੈ, ਇਹਦੇ ਮਗਰ ਜਿਹੜਾ ਮੇਲ ਕਾਫ ਆ।
ਇਹਦੇ ਵੀ ਕੱਟਾ ਹੀ।
ਆਹ ਦੇਖੋ, ਇੱਕ ਹਫ਼ਤੇ ਦੇ ਲਾਗੇ ਤੱਕ ਜਿਹੜਾ ਸਮਾਂ ਹੋ ਗਿਆ ਸੂਈ ਨੂੰ।
ਮੈਂ ਵੀ ਆ।
ਤੇ ਆਹ ਦੇਖੋ ਜੀ, ਠੀਕ ਹੈ ਜੀ। ਆਹ ਮੂੰਹ ਮੱਥਾ ਇੱਕ ਵਾਰੀ ਨਜ਼ਦੀਕੀ ਤੋਂ ਦੇਖ ਲਓ। ਮੱਝ ਜਿਹੜੀ ਤਕਰੀਬਨ ਦੁੱਧ ਵਾਲੀ ਆ, ਦੁੱਧ ਤਕਰੀਬਨ ਨਾਰਮਲੀ ਜੇ ਪੀਕ ਲੈਵਲ ਦੀ ਵੀ ਆਪਾਂ ਗੱਲ ਕਰੀਏ ਤੇ 12 ਲੀਟਰ ਜਿਹੜਾ ਦੁੱਧ ਪਾ ਦੋਗੀ।
ਦੁੱਧ ਵਾਲੀ।
ਬਾਕੀ ਹੁਣ ਮੌਕੇ ਦਾ ਬਾਈ ਬਲਵਿੰਦਰ ਸਿੰਘ ਸੰਧੂ ਜੀ 10 ਕਿਲੋ ਚਵਾ ਦੋਗੇ ਨਾ?
ਇਹ ਮੌਕੇ ਦਾ ਐ ਲੀਟਰ ਮਰਵਾ ਦਾਂਗੇ।
ਹੁਣ ਠੀਕ ਆ ਜੀ। ਤੇ ਆਹ ਦੇਖ ਲਓ ਜੀ, ਖੋਲ ਕੇ ਵੀਰ ਜੀ। ਆਹ ਬੱਚਾ ਇੱਕ ਵਾਰੀ ਤੁਸੀਂ ਚੈੱਕ ਕਰੋ। ਆਹ ਬੱਚਾ ਜੇ ਨੀਚੇ ਮੇਲ ਕਾਫ, ਹਫਤੇ ਦੇ ਨੇੜੇ ਤੇੜੇ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਠੀਕ ਹੈ ਜੀ। ਥਣ ਹਵਾਨਾ ਵੇਖ ਕੇ ਚੈੱਕ ਕਰੋ ਜੀ ਬੈਕ ਸਾਈਡ ਤੋਂ। ਤੋਰੀਆ ਵੀਰ ਜੀ ਮਾੜਾ।
ਠੀਕ ਹੈ।
ਆਹ ਵੇਖੋ ਜੀ, ਬਿਲਕੁਲ ਪੱਧਰ ਲੇਵਾ ਹੈਗਾ ਦੋਸਤੋ, ਥਣ ਲੇਵਾ ਬਿਲਕੁਲ ਪੱਧਰ। ਤੇ ਰੇਟ ਆਪਾਂ ਵੀਰ ਹੁਣ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਡਿਟੇਲ ਪੁੱਛ ਲੈਂਦੇ। ਵੀਰ ਜੀ, ਕਿੰਨੀ ਕੁ ਇਹਦੀ ਮੰਗ ਕੀਤੀ ਹੋਈ ਆ?
ਇਹ 70 ਦੀ ਦੇ ਦਾਂਗੇ ਜੀ।
70,000 ਦੀ।
ਹਾਂਜੀ,
ਠੀਕ ਆ, 70,000 ਦੀ ਆ।
70 ਚੋਂ ਮਾਨਤਾਨ ਕਰਦਾ।
ਠੀਕ ਹੈ, 70,000 ਦੇ ਵਿੱਚੋਂ ਜਿਹੜਾ ਦੋਸਤੋ ਮਾਨਤਾਨ ਹੋ ਜਾਏਗਾ ਘਰ ਪਹੁੰਚਿਆਂ ਦਾ।
ਹਾਂਜੀ, ਮੈਂ ਇਹ ਵੀ ਦੁੱਧ ਵਾਲੀ
ਠੀਕ ਹੈ ਜੀ। ਤੇ ਵੀਰ ਜੀ, ਪਹਿਲੇ ਨੰਬਰ ਵਾਲੀ ਦਾ ਚਵਾ ਚਵੂ ਕਿਵੇਂ ਲੱਗਾ ਸੀਗਾ ਜਿਹੜੀ?
ਬਹੁਤ ਪੋਲੀ ਪਾਲੀ ਚੋਣ ਹੈ, ਬਹੁਤ ਇੱਕ ਨੰਬਰ।
ਦੇਖੋ ਜੀ, ਕਹਿਣਾ ਹੁੰਦਾ ਨਾ ਵੀ ਭੈਣਾਂ ਨੇ ਵੀ ਚਵਾਈ ਕਰਨੀ ਹੁੰਦੀ, ਬੜੀ ਵਧੀਆ ਚਵਾਈ ਆ।
ਮਾਨਾ ਜਿਹੜਾ ਕੋ ਮਰਜ਼ੀ ਚੋਲੇ ਚਵਾਈ ਬੜੀ ਦੋ ਮਹੀਂ ਚੋਲੀ।
ਠੀਕ ਆ। ਸੋ ਦੋਸਤੋ, ਚਵਾਈ ਜਿਹੜੀ ਇੱਕ ਨੰਬਰ ਲੱਗੀ ਹੈਗੀ ਆ, ਪਹਿਲੇ ਨੰਬਰ ਤੇ ਵੀ ਆਪਾਂ ਜਿਹੜੀ ਤੁਹਾਨੂੰ ਦਿਖਾਈ ਆ। ਠੀਕ ਹੈ ਜੀ। 82,000 ਇਹਦੀ ਡਿਮਾਂਡ ਵੀਰ ਨੇ ਕੀਤੀ ਸੀਗੀ। ਮਾਨਤਾਨ ਜਿਹੜਾ ਹੈਗਾ ਦੋਸਤੋ ਤੁਸੀਂ ਕਰਵਾ ਸਕਦੇ ਹੋ, ਉਚੇਚੇ ਤੌਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਇਸ ਮੱਝ ਦੇ ਬਾਰੇ। ਤੇ ਦੋਵੇਂ ਤਾਜ਼ੀਆਂ ਸੂਈਆਂ ਨੇ ਹਫਤੇ ਹਫਤੇ ਦੇ ਦਿਨਾਂ ਦੇ ਵਿੱਚ। ਜਿਹੜੀ ਪਹਿਲੇ ਨੰਬਰ ਤੇ ਉਹ 10 ਕੁ ਦਿਨ ਹੋ ਗਏ ਨੇ ਸੂਈ ਨੂੰ, ਤੇ ਇਹ ਜਿਹੜੀ ਹੈ ਦੋਸਤੋ ਹਫਤੇ ਦੀ ਸੂਈ ਆ। ਤੇ 70,000 ਜਿਹੜੀ ਇਸ ਦੀ ਡਿਮਾਂਡ ਆ, 70 ਦੇ ਵਿੱਚੋਂ ਜਿਹੜਾ ਲੈ ਦੇ ਜਦੋਂ ਕਰਨਾ ਹੋਇਆ ਤਾਂ ਮਾਨਤਾਨ ਹੋ ਜਾਊਗਾ। ਤੇ ਫਿਰ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਇਹ 98146 05381।
ਠੀਕ ਹੈ, 98146 05381।
05381। 81।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਬਲਵਿੰਦਰ ਸਿੰਘ ਸੰਧੂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਖਾਸ ਤੌਰ ਤੇ ਤੁਸੀਂ ਵਿਜ਼ਿਟ ਜਿਹੜੀ ਹੈਗੀ ਹੈ ਦੋਸਤੋ ਪਿੰਡ ਵਲਟੋਹੇ ਕਰਨੀ ਹੈਗੀ ਹੈ, ਤੇ ਆਪਦੀ ਆਓ ਨਿਰਖ ਪਰਖ ਕਰੋ, ਤਸੱਲੀ ਕਰਨ ਤੋਂ ਬਾਅਦ ਤੁਸੀਂ ਐਨੀਮਲ ਖਰੀਦ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।